ਸਾਨੂੰ ਕੋ ਠੇਕਾ ਨਹੀਂ ਮਿਲਿਆ ਕੋਈ ਕੁਝ ਨਹੀਂ ਮਿਲਿਆ ਆ ਸਾਹਮਣੇ ਬਾਰਡਰ ਤਾਰ ਲੱਗੀ ਆ ਬਾਰਡਰ ਤੋਂ ਪਾਰ ਕਿਸਾਨਾਂ ਨੂੰ 12000 ਰੁਪਇਆ ਪਰ ਏਕੜ ਦਾ ਠੇਕਾ ਸਰਕਾਰ ਦਿੰਦੀ ਆ ਕਿਹੜੀ ਸਰਕਾਰ ਆਪਣੀ ਸੈਂਟਰ ਤੇ ਪੰਜਾਬ ਸਰਕਾਰ 50% ਉਹ ਦਿੰਦੀ ਤੇ 50% ਪੰਜਾਬ ਦਿੰਦੀ ਆ ਕਿਉਂ ਉਹਨਾਂ ਦਾ ਨੁਕਸਾਨ ਹੁੰਦਾ ਵੀ ਤਾਰੋਂ ਅਗਲੇ ਬੰਨੇ ਜ਼ਮੀਨ ਹੈ ਵੀ ਟਾਈਮ ਨਹੀਂ ਮਿਲਦਾ ਇਧਰ ਇਸ਼ਾਰਾ ਤੁਸੀਂ ਪਾਣੀ ਛੱਡ ਕੇ ਜ਼ਮੀਨਾਂ ਦੇ ਖਰਾਬ ਕਰਤੀਆਂ ਤੇ ਮਾਲਜਾ 1 ਰੁਪਇਆ ਵੀ ਨਹੀਂ ਦੂਜੀ ਗੱਲ ਤੁਹਾਡੀ ਜ਼ਮੀਨ ਹੋਵੇ ਤੇ ਇਹ ਠੇਕਾ ਲੈ ਜਾਣ ਤੁਹਾਨੂੰ ਗੁੱਸਾ ਆਏਗਾ ਤਹਾਡੀ ਮਾਲਕੀ ਜ਼ਮੀਨ ਆ ਤੇ ਠੇਕਾ ਇਹ ਲੈ ਜੇ ਕਿੰਨਾ ਕੁ ਸਹੂਗਾ ਇੱਥੇ ਇੱਥੇ ਹਜ਼ਾਰਾਂ ਕਰੋੜ ਰੁਪਏ ਦੀ ਮੱਛੀ ਫੜ ਕੇ ਸਰਕਾਰ ਪੰਜਾਬ ਸਰਕਾਰ ਨੇ ਵੇਚਤੀ ਸਾਡੇ ਖੇਤਾਂ ਚ ਹੁਣ ਅਸੀਂ ਆਣ ਕੇ ਰੋਕਣ ਡਿਆ ਵੀ ਆਪਦੀ ਹਜ਼ਾਰਾਂ ਕਰੋੜ ਦੀ ਤੁਹਾਡੀ ਮੱਛੀ ਫੜ ਕੇ ਵੇਚਤੀ ਅਰਪਾ ਦਾ ਤੁਹਾਡਾ ਰੇਤਾ ਵੇਚ ਗਏ ਅਰਪਾ ਦਾ ਤੁਹਾਡਾ ਰੇਤਾ ਵੇਚ ਗਏ ਮਾਲਕੀ ਚੋਂ ਮਾਲਕੀ ਚੋਂ ਅਸੀਂ ਮਾਲਕ ਮੈਂ ਕਿਹਾ ਫਿਰ ਉਹਨੇ ਠੇਕਾ ਲੈ ਲਾ ਮੈਂ ਅਸੀਂ ਤਾਰਾ ਲਾ ਦਾਂਗੇ ਅਸੀਂ ਲੰਘ ਕੇ ਵਿਖਾਓ ਜਦੋਂ ਅਸੀਂ ਆਪਦੀ ਮਾਲਕੀ ਚ ਤਾਰਾ ਤੇ ਲਾ ਹੀ ਸਕਦੇ ਨਾ ਪਾਣੀ ਭਗੀ ਜਾਵੇ ਫਿਰ ਪ੍ਰਧਾਨ ਜੀ ਇਹੀ ਮੁੱਦਿਆਂ ਨੂੰ ਲੈ ਕੇ ਆਪਾਂ ਆਪਾਂ ਜਲਦੀ ਹੀ ਦੂਜੀ ਗੱਲ ਦੂਜੀ ਗੱਲ ਭਾਨਾ ਜੀ ਜਿਵੇਂ ਕਹਿ ਦਿੰਦੇ ਨੇ ਕੁਦਰਤੀ ਆਫਤ ਇਹ ਨਹੀਂ ਕੁਦਰਤੀ ਆਫਤ ਨਹੀਂ ਕੀਤੀ ਇਹ ਹੁਣ ਇਹਨਾਂ ਨੇ ਡੈਮਾਂ ਦੇ ਪ੍ਰਬੰਧ ਕੀਤੇ ਹਰੀਕੇ ਕੀਤਾ ਫਿਰ ਦੂਜੀ ਗੱਲ ਇਹ ਸੁਣੋ ਸਾਡੀ ਜਥੇਬੰਦੀ ਵੱਲੋਂ 3 ਮਹੀਨੇ ਪਹਿਲਾਂ ਧਰਨਾ ਦਿੱਤਾ ਗਿਆ ਸੀ ਪਾਣੀ ਮੌਨਸੂਨ ਜਿਆਦਾ ਆ ਰਿਹਾ ਵਾ ਪਾਣੀ ਰਿਲੀਜ਼ ਕਰਦੇ ਪਾਣੀ ਦੇ ਨਾਲ ਦੀ ਨਾਲ ਰਿਲੀਵ ਕਰੀਏ ਦੇਖੋ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਧਰਨਾ ਵੀ ਲਾਇਆ ਇਹਨਾਂ ਨੇ ਫੋਟੋਆਂ ਮੈਨੂੰ ਦਿਖਾਈਆਂ ਨੇ ਉਹ ਗੱਲ ਮੀਡੀਆ ਨੇ ਵੀ ਨਹੀਂ ਚੱਕੀ ਮੈਂ ਮੈਨੂੰ ਇਹ ਗੱਲ ਕਰਦਿਆਂ ਨੂੰ ਸ਼ਰਮ ਆ ਆਪ ਨੂੰ ਵੀ ਮਹਿਸੂਸ ਹੋ ਰਹੀ ਆ ਵੀ ਇਹਨਾਂ ਲੋਕਾਂ ਨੇ ਜਿਹੜਾ ਕਿਹਾ ਵੀ ਭਾਈ ਡੈਮ ਖਾਲੀ ਕਰੋ ਪਾਣੀ ਹੁਣ ਛੱਡੋ ਹੜ੍ਹ ਆਉਣਗੇ ਇਹ ਫੜੇ ਨੇਗੇ ਉਹ ਜਥੇਬੰਦੀ ਇਹ ਇਹ ਪਤਾ ਕੀ ਜਥੇਬੰਦੀ ਖੜੀ ਆ ਉਹ ਤਾਂ ਗੱਲ ਨਹੀਂ ਕੀਤੀ ਕਿ ਇਹਨਾਂ ਸਰਕਾਰ ਨੇ ਗੱਲ ਸੁਣੀ ਆ ਅਸੀਂ ਤੇ ਤਿੰਨਾਂ ਮਹੀਨਿਆਂ ਤੋਂ ਧਰਨੇ ਲਾ ਲੱਬ ਕੇ ਪਾਣੀ ਛੱਡਉਂਦੇ ਰਹੇ ਜੇ ਪਹਿਲਾਂ ਪਾਣੀ ਮੁਰਕੇ ਗਾੜੀ ਹਸਾਨੀ ਵਾਲੇ ਤੋਂ ਅਰਜ਼ੀ ਕਰਾਉਂਦੇ ਆ ਕਿ ਸਾਡੇ ਕਿਸਾਨ ਬਚ ਸਕਣ ਜੇ ਅਸੀਂ ਨਾ ਕਰਾਉਂਦੇ ਇਹ ਸਾਡੀਆਂ ਜਿਹੜੀਆਂ ਨਾ ਇਹ ਭਾਨਾ ਜੀ ਅੱਜ ਤੋਂ 2 ਮਹੀਨੇ ਪਹਿਲਾਂ ਬਣ ਜਣੀਆਂ ਸਰਕਾਰ ਕੀ ਕਹਿੰਦੀ ਸਾਨੂੰ ਸਾਡੇ ਕੋਲੇ ਟਮਾ ਆ ਜਿਹੜੇ ਹਰੀਕੇ ਹੈਡ ਆ ਤੇ ਹਸਾਨੀ ਵਾਲਾ ਕਹਿੰਦੇ ਪੌਂਡ ਹੀ ਨਹੀਂ ਪੂਰਾ ਹੁੰਦਿਆ ਸਾਡੇ ਕੋਲੇ ਪਾਣੀ ਦਾ ਬੰਨ ਪਿੱਛੇ ਟੁੱਟ ਕੇ ਤੇ ਪੌਂਡ ਇਹਨਾਂ ਕੋਲੇ ਪੂਰਾ ਨਹੀਂ ਹੋਇਆ ਜੀ ਸੁਣੋ ਸਰਕਾਰ ਦੀ ਇਹ ਜਿਹੜੀ ਨਿਲੈਕੀ ਇਸ ਕਰਕੇ ਮੇਰੀ ਹੁਣ ਜੱਥੇਬੰਦੀਆਂ ਨੂੰ ਸਾਰਿਆਂ ਨੂੰ ਕਿਸਾਨ ਜੱਥੇਬੰਦੀ ਨੂੰ ਬੇਨਤੀ ਆ ਤੇ ਦੇਖੋ ਇਹਨਾਂ ਲੀਡਰਾਂ ਅਸੀਂ ਸਰਕਾਰਾਂ ਤੋਂ ਕੋਈ ਹੱਥ ਨਹੀਂ ਲਾ ਸਕਦੇ ਸਾਰੇ ਸਿੱਖ ਜੱਥੇਬੰਦੀਆਂ ਨੂੰ ਬੇਨਤੀ ਆ ਵੀ ਇਹ ਹੜ ਪੀੜਤ ਜੱਥੇਬੰਦੀ ਇਹਨਾਂ ਨੇ ਬਣਾਈ ਹੋਈ ਹੈ ਇਹ ਪ੍ਰਧਾਨ ਸਾਹਿਬ ਨੇ ਪੰਜਾਬ ਦੇ ਸਾਰੇ ਅਹੁਦੇਦਾਰ ਬੰਦੇ ਖੜੇ ਨੇ ਇਹਨਾਂ ਨੇ ਧਰਨੇ ਪਹਿਲਾਂ ਲਾਏ ਨੇ ਅੱਜ ਵੀ ਇਹ ਪਿੱਟ ਰਹੇ ਨੇ ਕਿ ਸਾਡੇ ਨਾਲ ਖੜ ਜੋ ਸਾਡੇ ਨਾਲ ਖੜ ਜੋ ਕੁਦਰਤੀ ਹੜ ਨਹੀਂ ਹੈਗੇ ਕੁਦਰਤੀ ਆੜ ਮੈਂ ਕਿੰਨੇ ਦੇਸਾਂ ਦੇ ਵਿੱਚ ਜਾ ਆਇਆ ਸਮੁੰਦਰ ਦੇ ਨਾਲੋਂ ਕਈ ਫੁੱਟ ਡੂੰਘੇ ਰਹੇਗੇ ਉਹ ਤਾਂ ਡੋਬ ਨਹੀਂ ਰਹੇ ਉਹਨਾਂ ਸਿਸਟਮ ਵਧੀਆ ਕੱਲੀ ਕੁਦਰਤੀ ਆਫਤ ਕਹ ਕੇ ਆਪ ਪੱਲਾ ਝਾੜ ਜਾਂਦੇ ਨੇ ਕੁਦਰਤੀ ਆਫਤ ਕੁਦਰਤੀ ਆਫਤ ਕੁਦਰਤ ਤਾਂ ਕਿਦਾ ਮਾੜਾ ਕਰਦੀ ਨਹੀਂ ਪ੍ਰਮਾਤਮਾ ਤਾਂ ਕਿਦਾ ਮਾੜਾ ਕਰਦਾ ਨਹੀਂ ਇਹ ਤਾਂ ਤੁਸੀਂ ਆਪ ਜਿਹੜਾ ਕਿ ਕੋਈ ਬਣਾਇਆ ਨਹੀਂ ਹੋਇਆ ਸੋਲੂਸ਼ਨ ਤਾਂ ਇਹ ਚੀਜ਼ ਹੋ ਰਹੀ ਸਾਡੀ ਇੰਨੀ ਇੱਛੇ ਵੱਧ ਕਿਸਮਤੀ ਆ ਨਾ ਜਦੋਂ ਸਾਡੇ ਖੇਤਾਂ 'ਚ ਰੇਤਾ ਪੈ ਜਾਂਦੀ ਆ ਤੇ ਜੇ ਕੋਈ ਭਾਂਡੇ ਮਾਂਜਣ ਵਾਸਤੇ ਅਸੀਂ ਰੇਤਾ ਉੱਥੋਂ ਲੈ ਆਈਏ ਤੇ ਸਾਡੇ ਦੇ ਬੰਨ ਦੇ ਚੜ ਕੇ ਪਰਚਾ ਕਰ ਦਿੰਦੇ ਆ ਸਾਡੀਆਂ ਜ਼ਮੀਨਾਂ ਨਹੀਂ ਅਜੇ ਤੱਕ ਕਿਸੇ ਤੋਂ ਆਬਾਦ ਹੋ ਸਕੀਆਂ ਜ਼ਮੀਨ ਫਸਲ ਬੀਜਣ ਵਾਸਤੇ ਤੇ ਆਪ ਤਾਂ ਫੇਰ ਆ ਗਈ 25 ਜੀ ਭਾਨਾ ਜੀ ਮੈਨੂੰ ਸਾਰਾ ਪਤਾ ਉਹ ਜਿਹੜੇ ਜ਼ਮੀਨਾਂ ਵਿਕੀਆਂ ਨਹੀਂ ਆ ਬੀਜੀਆਂ ਨਹੀਂ ਹੈਗੀਆਂ ਉੱਥੇ ਬੀਜੀਆਂ ਨਹੀਂ ਗਈਆਂ ਦੂਜੀ ਗੱਲ ਦੂਜੀ ਗੱਲ ਭਾਨਾ ਜੀ ਜਿਹੜੇ ਆੜੇ ਤੁਸੀਂ ਬਣ ਲੱਗੇ ਆ ਜ਼ਿਲ੍ਹੇ ਫਿਰੋਜ਼ਪੁਰ ਦੇ ਤੇ ਜ਼ਿਲ੍ਹੇ ਤਰਨਤਾਰਨ ਦੇ ਇੱਕ ਵੀ ਰੁਪਈਆ ਸਾਡੇ ਕਿਸਾਨ ਨੂੰ ਕਿਸੇ ਨੂੰ ਦਿੱਤਾ ਸਾਡੀਆਂ ਮਾਲਕੀ ਜ਼ਮੀਨਾਂ ਬੰਨਿਆ ਗਿਆ ਤੇ ਉਲਟਾ ਸਰਕਾਰ ਨੇ ਸੜਕ ਬਣਾਈਆਂ ਜੀ ਜ਼ਮੀਨਾਂ ਸਾਡੀਆਂ ਮਾਲਕੀ ਤੇ ਤੁਸੀਂ ਬੰਨ ਸਰਕਾਰ ਨੇ ਧੱਕੇ ਨਾਲ ਬਧੇ ਉਹ ਵੀ ਸਾਨੂੰ ਕੋਈ ਪੈਸਾ ਨਹੀਂ ਮਿਲਿਆ ਅੱਪਾ ਇਸ ਤੇ ਰੱਖਿਆ ਪਾ ਜਲਦੀ ਯਾਰ ਰੱਖ ਲਈ ਇਹਦਾ ਪ੍ਰੋਗਰਾਮ